P B Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਅੱਜ ਸਵੇਰੇ ਤੜਕੇ phillaur ਦੇ ਪੁਲ ਤੇ ਉਸ ਵਕਤ ਇੱਕ ਭਿਆਨਕ ਅਤੇ ਦਿਲ ਦਹਿਲਾਉਣ ਵਾਲਾ ਸੜਕੀ ਹਾਦਸਾ ਵਾਪਰਿਆ, ਜਦੋਂ ਸਵਾਰੀਆਂ ਨਾਲ ਭਰੀ ਬੱਸ ਬਾਬਾ ਸਾਹਿਬ ਅੰਬੇਡਕਰ ਚੌਂਕ ਵਿੱਚ ਪੁਲ ਦੀ ਰੇਲਿੰਗ ਤੋੜ ਕੇ ਪੁਲ ਤੋਂ ਅੱਧੀ ਹਵਾ ਵਿੱਚ ਲਟਕ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਯੂਪੀ ਰੋਡਵੇਜ਼ ਦੀ ਬੱਸ ਅੰਮ੍ਰਿਤਸਰ ਵੱਲ ਜਾ ਰਹੀ ਸੀ ਕਿ ਸੰਘਣੀ ਧੁੰਦ ਹੋਣ ਦੇ ਕਾਰਨ ਡਰਾਈਵਰ ਨੂੰ ਕੁਝ ਨਹੀਂ ਦਿਸਿਆ, ਜਿਸ ਨਾਲ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਬੱਸ ਰੇਲਿੰਗ ਤੋੜ ਕੇ ਅੱਧੀ ਤੋਂ ਜ਼ਿਆਦਾ ਪੁਲ ਤੋਂ ਹੇਠਾਂ ਵੱਲ ਲਟਕ ਗਈ ਤੇ ਅਗਰ ਬੱਸ ਥੋੜਾ ਜਿਹਾ ਵੀ ਹੋਰ ਅੱਗੇ ਆ ਜਾਂਦੀ ਤਾਂ ਵੱਡਾ ਜਾਨੀ ਮਾਲੀ ਨੁਕਸਾਨ ਹੋ ਜਾਣਾ ਸੀ, ਪਰ ਪਰਮਾਤਮਾ ਨੇ ਸਵਾਰੀਆਂ ਨੂੰ ਹੱਥ ਦੇ ਕੇ ਬਚਾਇਆ ਤੇ ਜਾਨ ਮਾਲ ਦੇ ਨੁਕਸਾਨ ਤੋਂ ਬਚਾ ਰਿਹਾ, ਪਰ ਸਵਾਰੀਆਂ ਨੂੰ ਸੱਟਾਂ ਜ਼ਰੂਰ ਲੱਗੀਆਂ ਹਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਪੁਲ ਹੇਠਾਂ ਜਾਂਦੀ ਸੜਕ ਤੋਂ ਬਹੁਤ ਜ਼ਿਆਦਾ ਉੱਚਾ ਹੈ, ਉੱਥੇ ਹੀ ਡਾਕਟਰ ਅੰਬੇਡਕਰ ਚੌਂਕ ਵਿੱਚ ਆਮ ਤੌਰ ਤੇ ਭੀੜ ਹੁੰਦੀ ਹੈ, ਪਰ ਅੱਜ ਕੁਦਰਤੀ ਇੱਥੇ ਆਵਾਜਾਈ ਘੱਟ ਸੀ, ਨਹੀਂ ਤਾਂ ਲੋਕਾਂ ਦਾ ਹੋਰ ਵੀ ਜਾਨੀ ਨੁਕਸਾਨ ਹੋਣਾ ਸੀ। ਤੁਸੀਂ ਦੇਖ ਰਹੇ ਹੋ senior staff reporter Sushil Ahuja ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਇਹ ਕੀ ਹੈ ਤੇ ਕਿੱਦਾਂ ਹੋਇਆ ਐਕਸੀਡੈਂਟ ਸਰ ਇਹ?
ਸਰ, ਅਸੀਂ ਆ ਰਹੇ ਸੀ ਅੰਮ੍ਰਿਤਸਰ ਤੋਂ ਤੇ ਇੱਥੇ ਹੌਲੀ ਹੌਲੀ ਧੁੰਦ ਬੜੀ ਸੀ, ਹੌਲੀ ਹੌਲੀ ਤੁਰੇ ਆ ਰਹੇ ਸੀ ਤੇ ਪਿੱਛੋਂ ਇਹਨੇ ਮਾਰੀ ਹੈ ਗੱਡੀ ਵਾਲੇ ਨੇ, ਸਲੀਪਰ ਵਾਲੇ ਨੇ। ਇਹ ਸਪੀਡ ਸੀ, ਇਹਨੇ ਮਾਰੀ ਪਿੱਛੋਂ ਸਾਡੇ ਲਿਆ ਕੇ।
ਤੇ ਕੋਈ ਜਾਨੀ ਜਿਹੜਾ ਵਿੱਚ ਜਿਹੜੇ ਬ- ਸਵਾਰੀਆਂ ਬੈਠੀਆਂ ਉਹਨਾਂ ਤੇ ਕੋਈ ਸੱਟਾਂ ਫੇਟਾਂ ਲੱਗੀਆਂ ਕਿਸੇ ਤੇ?
ਨਹੀਂ, ਕਿਸੇ ਨੂੰ ਕੋਈ ਸੱਟ ਨਹੀਂ ਆਈ, ਸਾਡੇ ਬੰਦੇ ਸਾਰੇ ਠੀਕ ਠਾਕ ਨੇ, ਸਵਾਰੀਆਂ ਸਾਡੀਆਂ ਬਿਲਕੁਲ ਠੀਕ ਆ, ਅਸੀਂ ਵੀ ਠੀਕ ਆ।
ਅੱਛਾ, ਇਹ ਕਿਹਦੀ ਗਲਤੀ ਕਿਹਦੀ ਹੈ ਜੀ ਇਹ?
ਗਲਤੀ ਤਾਂ ਮਹਾਰਾਜ, ਅਸੀਂ ਤਾਂ ਆਪਣੀ ਸਾਈਡ ਤੇ ਸੀ, ਇਹ ਪਿੱਛੋਂ ਸਪੀਡ 'ਚ ਆਇਆ ਤੇ ਇਹਨੇ ਪਿੱਛੋਂ ਮਾਰੀ। ਹੁਣ ਗਲਤੀ ਤੁਸੀਂ ਤਾਂ ਆਪ ਵੇਖ ਲਓ ਕਿਹਦੀ ਆ।
ਇਸ ਤਰ੍ਹਾਂ ਇਹ ਹਾਦਸਾ ਹੋਇਆ?
ਹਾਦਸਾ ਇਹ ਏਦਾਂ ਹੋਇਆ ਜੀ, ਸਾਡਾ ਇੱਥੇ ਥੱਲੇ ਹੀ ਨਾ ਪੁਲ ਦੇ ਲਾਗੇ ਜਿਹੜਾ ਸਾਈਕਲ ਸਟੈਂਡ ਆ, ਔਰ ਸਵੇਰੇ ਪੌਣੇ ਕੁ ਸੱਤ ਵਜੇ ਜਿਹੜੀ ਆ ਉਹ ਯੂਪੀ ਨੰਬਰ ਦੋਨੇ ਬੱਸਾਂ ਦੀ ਜਿਹੜੀ ਟੱਕਰ ਹੋਈ ਆ, ਔਰ ਜਿਹੜੀ ਇੱਕ ਜਿਹੜੀ ਪੁਲ ਦੇ ਥੱਲੇ ਜਿਹੜੀ ਬੱਸ ਜਾ ਕੇ ਜਿਹੜੀ ਪਹਿਲੀ ਬੱਸ ਆ ਜਿਹੜੀ ਪੁਲ ਦੇ ਥੱਲੇ ਲਮਕੀ ਆ, ਉਹ ਅਨਬੈਲੈਂਸ ਹੋ ਕੇ ਜਿਹੜੀ ਆ ਉਹ ਬੱਸ ਆ ਜਿਹੜੀ ਪੁਲ ਦੇ ਵਾਲੇ ਪਾਸੇ ਨੂੰ ਚਲੇ ਗਈ ਆ, ਔਰ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹਦੇ ਨਾਲ ਆਹ ਜਿਹੜੀ ਦੂਜੀ ਯੂਪੀ ਨੰਬਰ ਬੱਸ ਹਰੀ ਟਰੈਵਲ ਵਾਲਿਆਂ ਦੀ ਆ, ਇਹਦੀ ਆ ਜਿਹੜੀ ਟੱਕਰ ਹੋਈ ਆ।
ਅੱਗੇ ਪਿੱਛੇ ਟੱਕਰ ਹੋਈ ਹੈ? ਹਾਂਜੀ। ਹਾਂਜੀ।
ਜੋ ਇੱਥੇ ਮੌਕੇ ਤੇ ਉਸ ਵੇਲੇ ਸੀਗੇ ਉਹਨਾਂ ਦੇ ਦੱਸਣ ਮੁਤਾਬਕ, ਔਰ ਅਸੀਂ ਵੀ ਆਏ ਆ ਔਰ ਆ ਕੇ ਨਾਲ ਦੀ ਨਾਲ ਜਿਹੜੀ ਆ ਅ, ਸਵਾਰੀਆਂ ਨੂੰ ਜਿਹੜੀ ਕੱਢਣ ਦੀ ਇੱਥੋਂ ਜਿਹੜੀ ਕੀਤੀ ਆ ਸਾਰੀ ਕੋਸ਼ਿਸ਼। ਔਰ ਪੰਜਾਬ ਪੁਲਿਸ ਨੇ ਜਿਹੜਾ ਸਾਨੂੰ ਬਹੁਤ ਅਸੀਂ ਸ਼ੁਕਰਗੁਜ਼ਾਰ ਆ ਪੰਜਾਬ ਪੁਲਿਸ ਦੇ ਐਸਐਚਓ phillaur ਦੇ ਸੰਜੀਵ ਕਪੂਰ ਜੀ ਦੇ, ਵੀ ਉਹ ਮੌਕੇ ਤੇ ਤੁਰੰਤ ਪਹੁੰਚ ਗਏ ਔਰ ਸਾਰੀ ਜਿਹੜੀ ਪੁਲਿਸ ਟੀਮ ਆ phillaur ਥਾਣੇ ਦੀ ਉਹ ਮੌਕੇ ਤੇ ਤੁਰੰਤ ਪਹੁੰਚ ਗਏ। ਔਰ ਐਸਐਸਐਫ ਜਿਹੜੀ ਸੜ- ਸੜਕ ਸੁਰੱਖਿਆ ਫੋਰਸ ਆ ਉਹਦੇ ਵੀ ਜਿਹੜੇ ਜਵਾਨ ਆ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਤੁਰੰਤ ਜਿਹੜਾ ਇਹ ਰੋਡ ਨੂੰ ਖਾਲੀ ਕਰਾਉਣ ਦਾ ਔਰ ਜਿਹੜੀਆਂ ਲੋਕਾਂ ਦੀਆਂ ਮਦਦ ਕਰਨ ਦਾ ਜਿਹੜਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਔਰ ਹੁਣ ਤੁਸੀਂ ਵੀ ਦੇਖਿਆ ਵੀ ਹਾਈਡਰਾ ਜਿਹੜਾ ਮੰਗਾਇਆ ਗਿਆ, ਜਿਹੜੀ ਪੁਲ ਦੇ ਥੱਲੇ ਜਿਹੜੀ ਬੱਸ ਲਮਕ ਗਈ ਆ ਜਿਹੜੀ ਚਾਰ ਪੰਜ ਫੁੱਟ ਕਰੀਬ, ਔਰ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਐਸਐਚਓ ਸੰਜੀਵ ਕਪੂਰ ਜੀ ਨੇ ਆ ਕੇ ਸਾਰਾ ਮੌਕੇ ਨੂੰ ਸੰਭਾਲਿਆ ਔਰ ਕੋਈ ਵੀ ਜਿਹੜਾ ਹੈਗਾ ਜਾਨੀ ਮਾਲੀ ਜ਼ਿਆਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ, ਪ੍ਰਮਾਤਮਾ ਦੀ ਬਹੁਤ ਕਿਰਪਾ।
ਬਚਾਅ ਹੋ ਗਿਆ ਸਰ? ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ? ਸਵਾਰੀਆਂ ਟਾਈਮ ਦੇ ਨਾਲ ਨਿਕਲ
ਪਰ ਇਹ ਦੋ ਬੱਸਾਂ ਦੀ ਟੱਕਰ ਦੇ ਨਾਲ ਨਾਲ ਇੱਕ ਟੱਕਰ ਹੋਰ ਵੀ ਹੋ ਗਈ ਪਰਲੀ ਸਾਈਡ ਤੇ। ਉਹ ਲੋਕ ਇਸ ਐਕਸੀਡੈਂਟ ਨੂੰ ਹੀ ਦੇਖ ਰਹੇ ਸੀਗੇ ਕਰੀਬ ਅੱਧਾ ਘੰਟਾ ਪਹਿਲਾਂ, ਤੇ ਉਹ ਵੀ ਕਿਸੇ ਵਾਹਨ ਦੇ ਵਿੱਚ ਜਿਹੜਾ ਉਹਨਾਂ ਦੀ ਕ- ਗੱਡੀ ਆ ਉਹ ਵੱਜ ਗਈ, ਮੋਹਰੋਂ ਜਿਹੜੀ ਆ ਠੁੱਕ ਗਈ ਆ।
ਅੱਛਾ ਜੀ।
ਔਰ ਲੋਕਾਂ ਨੂੰ ਅਪੀਲ ਆ ਵੀ ਧੁੰਦ ਦੇ ਵਿੱਚ ਜਿਹੜਾ ਹੈਗਾ ਆਪਣੇ ਘਰਾਂ 'ਚੋਂ ਬਾਹਰ ਨਾ ਨਿਕਲੋ, ਜਦੋਂ ਧੁੰਦ ਖਤਮ ਹੋ ਜਾਵੇ ਉਦੋਂ ਹੀ ਨਿਕਲੋ।
ਜਿਹਨਾਂ ਨੂੰ ਜ਼ਰੂਰੀ ਕੰਮ ਹੋਏ ਨਹੀਂ।
ਜੇ ਜ਼ਿਆਦਾ ਜ਼ਰੂਰੀ ਕੰਮ ਆ ਤੇ ਹੌਲੀ ਹੌਲੀ ਜਿਹੜਾ ਚੱਲੋ, ਕਿਉਂਕਿ ਜਿਹੜਾ ਹਾਈਵੇ ਆ ਚਾਹੇ ਕੋਈ ਵੀ ਸੜਕ ਆ, ਉੱਤੇ ਜਿਹੜਾ ਹੈਗਾ ਧੁੰਦ ਦੇ ਕਰਕੇ ਵਿਜ਼ੀਬਿਲਟੀ ਜਿਹੜੀ ਆ ਉਹ ਬਿਲਕੁਲ ਘੱਟ ਆ। ਸੋ ਆਪਣੀ ਜਾਨ ਮਾਲ ਦੀ ਰੱਖਿਆ ਆਪ ਕਰੋ ਔਰ ਜਿਹੜਾ ਧੁੰਦ ਦੇ ਵਿੱਚ ਨਾ ਨਿਕਲੋ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ ਸਰ।
ਟ੍ਰੈਫਿਕ ਰੂਲਸ ਪ੍ਰਤੀ ਅਵੇਅਰਨੈਸ ਕੀਤਾ ਜਾਂਦਾ ਹੈ ਤੇ ਅੱਜ ਜੋ ਐਕਸੀਡੈਂਟ ਹੋਇਆ, ਇਹ ਦੋ ਬੱਸਿਸ ਦਾ ਆਪਸ ਚ ਹੋਇਆ। ਧੁੰਦ ਬਹੁਤ ਗਹਿਰੀ ਹੈ, ਕਈ ਵਾਰੀ ਵਿਜ਼ਿਬਿਲਿਟੀ ਜ਼ੀਰੋ ਹੋ ਜਾਂਦੀ ਹੈ ਤੇ ਉਹਦੇ ਕਰਕੇ ਕੁਦਰਤੀ ਹੈ ਕਿ ਅ, ਇਸ ਤਰੀਕੇ ਨਾਲ ਕਿਸੇ ਨਾ ਕਿਸੇ ਇਨਸਾਨੀ ਗਲਤੀ ਕਰਕੇ ਕੋਈ ਐਕਸੀਡੈਂਟ ਹੋ ਗਿਆ, ਪਰ ਪ੍ਰਮਾਤਮਾ ਦੀ ਮਿਹਰ ਕਰਕੇ ਅੱਜ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਤੇ ਸਰ, ਇੱਕ ਚੀਜ਼ ਹੋਰ ਹੈ, ਡਿਜ਼ਾਸਟਰ ਮੈਨੇਜਮੈਂਟ ਵੱਲੋਂ ਲਗਾਤਾਰ ਪਿਛਲੇ ਚੌਵੀ ਘੰਟਿਆਂ 'ਚ ਇੱਕ ਮੈਸੇਜ ਪਾਇਆ ਜਾ ਰਿਹਾ ਸੀ ਕਿ ਪੰਜਾਬ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਡੈਂਸ ਧੁੰਦ ਪਏਗੀ ਔਰ ਲੋਕਾਂ ਨੂੰ ਅਪੀਲ ਕਰਦੇ ਸੀ ਅਗਰ ਜ਼ਰੂਰਤ ਨਹੀਂ ਹੈ ਤਾਂ ਘਰੋਂ ਬਾਹਰ ਨਾ ਨਿਕਲੋ।
ਜੀ।
ਫਿਰ ਵੀ ਯਾਨੀ ਕਿ ਚਲੋ ਇਸ ਤਰ੍ਹਾਂ ਦਾ ਹਾਦਸਾ ਇਹ ਕੋਈ ਜ- ਹੈ ਨਹੀਂ, ਬਚਾਅ ਹੋ ਗਿਆ ਸਵਾਰੀਆਂ ਦਾ। ਤੁਸੀਂ ਖੁਦ ਆ ਕੇ ਇੱਥੇ ਬਹੁਤ ਬਚਾਅ ਕੀਤਾ। ਲੋਕਾਂ ਨੂੰ ਕੀ ਅਪੀਲ ਕਰਦੇ ਜਿਹੜੇ ਘਰਾਂ 'ਚ ਬੈਠੇ ਨੇ? ਦੇਖੋ, ਦਿਖ ਨਹੀਂ ਰਿਹਾ ਕੁਝ ਵੀ ਅੱਜ।
ਲੋਕਾਂ ਨੂੰ ਇਹੀ ਅਪੀਲ ਹੈ ਕਿ ਕੋਸ਼ਿਸ਼ ਕਰੋ ਜਿੰਨਾ ਹੋ ਸਕੇ ਇਹ ਅ, ਸੰਘਣੀ ਧੁੰਦ ਤੋਂ ਟਰੈਵਲ ਕਰਨ ਤੋਂ ਬਚੋ, ਤਾਂ ਜੋ ਆਪਣਾ ਤੇ ਆਪਣੇ ਪਰਿਵਾਰ ਦੀ ਰਾਖੀ ਹੋ ਸਕੇ। ਸਾਡੇ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਹਰ ਉਹ ਕੋਸ਼ਿਸ਼ ਕੀਤੀ ਜਾਂਦੀ ਕਿ ਕਿਸ ਤਰੀਕੇ ਦੇ ਇਦਾਂ ਦਾ ਨੁਕਸਾਨ ਨਾ ਹੋਵੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸੰਘਣੀ ਧੁੰਦ ਦੇ ਵਿੱਚ ਥੋੜਾ ਜਿਹਾ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰੋ, ਆਰਾਮ ਨਾਲ ਚੱਲੋ, ਕੋਸ਼ਿਸ਼ ਕਰੋ ਕਿ ਜਦ ਧੁੰਦ ਛੱਟ ਜਾਵੇ ਤਦ ਚੱਲੋ।
ਆਰਾਮ ਨਾਲ ਚੱਲੋ, ਇਹ ਕਹਿਣਾ ਸੰਜੀਵ ਕਪੂਰ ਜੀ ਦਾ ਜੋ।